ਇੰਤਜ਼ਾਰ ਕਰ ਰਹੇ ਆ ਵੜ ਪਿੰਡਾਂ 'ਚ, ਤੈਨੂੰ ਦੱਸਾਂਗੇ ਕਿ ਖੇਤਾਂ 'ਚ ਕਣਕ ਕੀ ਭਾਅ ਮਿਲਦੀ ਹੈ। ravneet singh bittu, ਖਿਆਲ ਰੱਖੀ, ਜਿੱਥੇ ਮਰਜ਼ੀ ਭੱਜ ਲਾ, ਜਿਹੜੀ ਮਰਜ਼ੀ ਛੱਤਰ ਛਾਇਆ 'ਚ, ਮੋਦੀ ਦੀ ਛੱਤਰ ਛਾਇਆ ਚੱਲ ਗਿਆ, ਲੇਕਿਨ ਲੋਕਾਂ ਦੀ ਸਭ ਤੋਂ ਵੱਡੀ ਛੱਤਰ ਛਾਇਆ ਹੁੰਦੀ ਹੈ, ਲੋਕਾਂ ਨੇ ਤੇਰੇ ਉੱਪਰੋਂ ਛੱਤਰ ਛਾਇਆ ਕੱਢ ਲੈਣੀ ਹੈ, ਤੇ ਕੀ ਇਹ ਨੋਟ ਕਰ ਲਾ। ਇਹ ਤੇ ਲੰਮਾ ਪੈ ਕੇ, ਜਿਹਨੂੰ ਕਹਿੰਦੇ ਨੇ ਨਾ ਭੀਖ ਮੰਗ ਕੇ ਝੋਲੀ ਅੱਡ ਕੇ ਟਿਕਟ ਲੈ ਕੇ ਆਇਆ ਕਿ ਮੈਨੂੰ ਦੇ ਦਿਓ, ਮੈਨੂੰ ਬਚਾ ਲਓ। ਕਾਂਗਰਸ ਨੇ ਤਾਂ ਟਿਕਟ ਦੇਣੀ ਨਹੀਂ ਸੀ।
ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਅੱਜ ਮੈਂ ਤੁਹਾਨੂੰ ਬਹੁਤ ਹੀ ਖੂਬਸੂਰਤ ਸ਼ਖਸੀਅਤ, ਜਿਹੜੀ ਕਿ ਕਾਫੀ ਲੰਬੇ ਸਮੇਂ ਤੋਂ ਆਰ ਐਸ ਐਸ ਨਾਲ ਜੁੜੇ ਹੋਏ ਆ, ਜਿਨ੍ਹਾਂ ਦਾ ਪਿਛੋਕੜ ਆਰ ਐਸ ਐਸ ਨਾਲ, ਨਵਜੋਤ ਸਿੰਘ ਸਿੱਧੂ ਦੇ ਨਜ਼ਦੀਕੀ ਰਿਸ਼ਤੇਦਾਰ ਔਰ ਉਹਨਾਂ ਦੇ ਬਹੁਤ ਜ਼ਬਰਦਸਤ ਸਪੋਰਟਰ, ਸਿੱਧੇ ਤੌਰ ਤੇ ਤੁਹਾਨੂੰ ਰੂਬਰੂ ਕਰਨ ਜਾ ਰਿਹਾ। ਹਾਂਜੀ ਜਸਰਾਜ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਹੋਰ ਜਸਰਾਜ ਜੀ, ਕਿੱਦਾਂ ਤੁਹਾਡਾ ਹਾਲ ਚਾਲ?
ਬਸ ਤੁਹਾਡੀ ਕਿਰਪਾ ਜੀ, ਆਸ਼ੀਰਵਾਦ ਹੈ ਜੀ, ਬਾਬਾ ਜੀ ਦੀ ਕਿਰਪਾ ਜੀ। ਜੀ ਜੀ ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਸੁਣਾਓ।
ਤੁਸੀਂ ਆਏ ਉਹਦੇ ਲਈ ਜੀ ਆਇਆਂ ਨੂੰ ਕਹਾਂਗੇ। ਤੇ ਅੱਜ ਤੁਸੀਂ ਇਹ ਬਖਸ਼।
ਜਸਰਾਜ ਜੀ, ਤੁਸੀਂ ਬੜੇ ਲੰਬੇ ਸਮੇਂ ਤੋਂ ਆਰ ਐਸ ਐਸ ਨਾਲ ਜੁੜੇ ਹੋਏ ਹੋ। ਤੁਹਾਡੇ ਮੈਂ ਕਾਫੀ ਕੰਮ ਦੇਖਿਆ ਵੀ ਤੁਸੀਂ ਆਰ ਐਸ ਐਸ ਨਾਲ ਰਿਲੇਟਡ ਹੋ ਔਰ ਨਵਜੋਤ ਸਿੰਘ ਸਿੱਧੂ ਦੇ ਵੀ ਕਾਫੀ ਨੇੜੇ ਹੋ ਤੁਸੀਂ, ਉਹਨਾਂ ਦੇ ਬੜੇ ਜ਼ਬਰਦਸਤ ਸਪੋਰਟਰ ਵੀ ਹੋ। ਤੇ ਹੁਣ ਬੀਜੇਪੀ ਸਰਕਾਰ ਸੈਂਟਰ 'ਚ ਦੁਬਾਰਾ ਬਣਨ ਜਾ ਰਹੀ ਆ ਔਰ ਇਹਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਮੋਦੀ ਜੀ ਨੇ ਪਿਛਲੇ ਦਸ ਸਾਲਾਂ ਤੋਂ ਕੰਮ ਜੋ ਕੀਤਾ ਭਾਰਤ ਦੇਸ਼ 'ਚ, ਕੰਮ ਤਾਂ ਚਲੋ ਅੱਛਾ ਕਰ ਰਹੇ ਨੇ, ਜਿੰਨਾ ਵੀ ਦਿਖ ਰਿਹਾ ਵਧੀਆ ਕਰ ਰਹੇ ਨੇ। ਆਮ ਪਬਲਿਕ ਨੂੰ ਉਨੀ ਕੁ ਰਾਹਤ ਨਹੀਂ ਮਿਲ ਰਹੀ ਜਿੰਨੀ ਕੁ ਰਾਹਤ ਚੈਲੰਜ ਕਰ ਰਹੇ ਆ। ਚਲੋ ਅੱਗੇ ਅਗਰ ਪੰਜ ਸਾਲ ਇਹ ਆ ਰਹੇ ਆ, ਵੈਸੇ ਤਾਂ ਜਿੱਤ ਹੀ ਰਹੇ ਆ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਜਿੱਤ ਰਹੇ ਆ, ਬੜੀ ਵੱਡੀ ਮੈਜੋਰਟੀ ਨਾਲ ਜਿੱਤ ਰਹੇ ਆ। ਬਹੁਤ ਅੱਛੀ ਗੱਲ ਹੈ। ਲੋਕਾਂ ਤੱਕ ਉਹਨਾਂ ਦੇ ਜਿਹੜੇ ਕੰਮ ਨੇ ਪਹੁੰਚਣੇ ਚਾਹੀਦੇ ਨੇ, ਜੋ ਕਿ ਨਹੀਂ ਪਹੁੰਚ ਰਹੇ ਹੁਣ ਤੱਕ। ਕਿਉਂਕਿ ਲੋਕਲ ਲੀਡਰਸ਼ਿਪ ਦੀ ਮੈਂ ਗੱਲ ਕਰਾਂ, ਇੱਥੇ ਦੀ ਬੀਜੇਪੀ ਦੀ ਗੱਲ ਕਰਾਂ, ਮੈਂ ਲੁਧਿਆਣੇ ਦੀ ਗੱਲ ਕਰਾਂ ਖਾਸ ਕਰ, ਕਿਉਂਕਿ ਲੁਧਿਆਣੇ ਦਾ ਰਹਿਣ ਵਾਲਾ, ਤੇ ਹੁਣ ਤੱਕ ਇਹਨਾਂ ਦੀ ਕਾਰਜਗੁਜ਼ਾਰੀ ਜਿਹੜੀ ਹੈਗੀ ਉਹ ਲੋਕਾਂ ਤੱਕ ਨਹੀਂ ਪਹੁੰਚ ਰਹੀ, ਗਰੀਬਾਂ ਤੱਕ ਕੰਮ ਨਹੀਂ ਪਹੁੰਚ ਰਹੇ। ਠੀਕ, ਮੋਦੀ ਮੋਦੀ ਜੀ ਉੱਪਰੋਂ ਭੇਜ ਰਹੇ ਆ, ਬਟ ਇਹਨਾਂ ਕੋਲ ਅੱਗੇ ਤੱਕ ਗਰੀਬਾਂ ਤੱਕ ਨਹੀਂ ਪਹੁੰਚਾ ਪਹੁੰਚ ਰਹੇ ਹੈ ਇਹ ਆਪ ਬੀਜੇਪੀ ਦੇ ਕਾਰਜਕਰਤਾ ਇੱਥੇ। ਤੇ ਹੁਣ ਦੇਖੋ ਨਵੀਂ ਨਵਾਂ ਹੀ ਇਹਨਾਂ ਨੇ ਕੰਮ ਸਟਾਰਟ ਕਰਤਾ ਵੀ ਇਹ ਬਾਹਰੋਂ ਲੀਡਰ, ਇਹਨਾਂ ਕੋਲ ਆਪ ਦਾ ਬੰਦਾ ਕੋਈ ਨਾ ਹੋ ਕੇ ਬਾਹਰੋਂ ਇੱਕ ਲੀਡਰ ਇਹਨਾਂ ਨੇ ਖਰੀਦਿਆ, ਜਿਹਨੂੰ ਕਹਿੰਦੇ ਖਰੀਦ ਕਹਿ ਸਕਦੇ ਆਪਾਂ ਵੀ ਕਿਰਾਏਦਾਰ ਦਾ, ਇਹਨੂੰ ਚੱਕ ਕੇ ਲੈ ਕੇ ਆਏ ਜੀ।
ਕਿਹੜਾ ਕਿਰਾਏਦਾਰ?
ਆ ravneet singh bittu. ਦੇਖੋ ਜੀ, ਇਹ ਦਸ ਸਾਲ ਕਾਂਗਰਸ ਪਾਰਟੀ 'ਚ ਇਹਨੇ ਇੱਥੇ mp ਰਿਹਾ, ਪੰਜ ਸਾਲ ਅਨੰਦਪੁਰ ਸਾਹਿਬ ਰਿਹਾ, ਨਾ ਤੇ ਉੱਥੇ ਕੰਮ ਕੀਤਾ ਜੀ, ਉੱਥੋਂ ਭੱਜ ਕੇ ਲੁਧਿਆਣੇ ਆਇਆ, ਲੁਧਿਆਣੇ ਕਾਂਗਰਸ ਤੋਂ ਭੱਜ ਕੇ ਫਿਰ ਬੀਜੇਪੀ 'ਚ ਗਿਆ। It it ਮੀਨ ਕਿ ਜ਼ੀਰੋ ਕ੍ਰੈਡੀਬਿਲਟੀ, ਜ਼ੀਰੋ ਪ੍ਰੋਡਕਟਿਵਿਟੀ, ਜ਼ੀਰੋ ਇਹਨੇ ਕੋਈ ਕੰਮ ਕੀਤਾ ਹੋਵੇ। ਈਵਨ ਮੈਂ ਕਹਾਂ ਜੀ, ਕਹਿੰਦੇ ਨੇ ਨਾ ਪਾਰਟੀ ਦਾ ਕੋਈ ਅਗਰ ਕੋਈ ਬੋਨ, ਜਿਹੜੀ ਰੀੜ੍ਹ ਦੀ ਹੱਡੀ ਜਿਹਨੂੰ ਕਹਿੰਦੇ ਆ, ਉਹ ਕਾਰਜਕਰਤਾ ਹੁੰਦਾ। ਇਸ ravneet bittu ਨੇ ਆਪਣੇ ਪਾਰਟੀ ਦੇ, ਕਾਂਗਰਸ ਪਾਰਟੀ ਦੇ ਇੱਕ ਸਿੰਗਲ ਕਾਰਜਕਰਤਾ ਦੇ ਦਸ ਸਾਲ ਫੋਨ ਨਹੀਂ ਚੱਕਿਆ ਜੀ ਇਹ ਬੰਦੇ ਨੇ।
ਅੱਛਾ ਜੀ।
ਹਾਂਜੀ, ਇਹ ਬੰਦਾ ਆਪਣੀ ਹੀ ਹੋਂਦ ਤੇ ਜਿੰਦਾ ਜੀ। ਅੱਜ ਇਹਨੂੰ ਜਦੋਂ ਦੇਖਿਆ ਵੀ ਇਹ ਹਰਦਾ, ਕਾਂਗਰਸ ਪਾਰਟੀ ਨੇ ਇਹਦੀ ਟਿਕਟ ਕੱਟਣੀ ਸੀਗੀ, ਤੇ ਜਾ ਕੇ ਲੰਮਾ ਪੈ ਗਿਆ ਜੀ ਮੋਦੀ ਜੀ ਮੂਹਰੇ, ਮੈਨੂੰ ਟਿਕਟ ਦਿਓ ਜੀ। ਟਿਕਟ ਤਾਂ ਲੈ, ਲੇਕਿਨ ਜਿੱਤੋਂ ਕਿਵੇਂ? ਜਾਣਾ ਤਾਂ ਉਸੇ ਲੋਕਾਂ ਕੋਲ ਜਾਣਾ ਪੈਣਾ। ਕਾਰਜਕਰਤਾ ਤੁਹਾਨੂੰ ਵੇਟ ਕਰ ਰਿਹਾ ਕਾਂਗਰਸ ਦਾ। ਆਓ ਤੁਹਾਨੂੰ ਦੱਸਦੇ ਹਾਂ, ਇਸ ਵਾਰ ਲੋਕ, ਲੁਧਿਆਣੇ ਦੇ ਲੋਕ ਖਾਸ ਕਰ ਸਾਰੇ ਲੋਕਾਂ ਨੂੰ ਅਪੀਲ ਵੀ ਕਰੂੰਗਾ ਐਂਡ 'ਚ ਮੈਂ ਵੀ ਇਸ ਬੰਦੇ ਨੂੰ ਖਿਆਲ ਰੱਖਿਓ, ਇਸ ਬੰਦੇ ਨੂੰ ਵੋਟ ਨਹੀਂ, ਇਹ ਅਪਰਚੁਨਿਸਟ ਬੰਦਾ, ਮਤਲਬ ਖੋਰ ਬੰਦਾ, ਇਹਨੂੰ ਵੋਟ ਕੋਈ ਵੀ ਨਾ ਪਾਇਓ। ਇਹਨੂੰ ਮੈਂ ਬਹੁਤ ਪੁਰਾਣਾ ਜਾਣਦਾ ਜੀ, ਇਹ ਕੰਮ ਕਰਾ ਕੇ ਪੈਸੇ ਨਹੀਂ ਵੀ ਦਿੰਦਾ ਇਹ ਉਹ ਬੰਦਾ ਜੀ। ਔਨ ਪ੍ਰੂਫ ਮੈਂ ਤੁਹਾਨੂੰ ਪ੍ਰੂਫ ਵੀ ਦਊਂਗਾ ਜੀ, ਮੇਰੇ ਨਾਲ ਇਹਨਾਂ ਨੇ ਇਨਸੀਡੈਂਟ ਹੋਇਆ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸੂੰਗਾ ਜੀ ਇਹ ਗੱਲ।
ਤੁਹਾਡੇ ਅੰਦਰ ਕਾਫੀ ਜ਼ਿਆਦਾ ਗੁੱਸਾ ਆਇਆ ravneet bittu ਨੂੰ ਦੇਖ ਕੇ, ਤੁਸੀਂ ਤਾਂ ਬੜੇ ਅਗਰੈਸਿਵ ਜੇ ਹੋ ਰਹੇ ਹੋ। ਇਦਾਂ ਦਾ ਕੀ ਹੋ ਗਿਆ ਕਿ ravneet bittu ਇੱਕ mp ਹੁੰਦੇ ਹੋਏ ਔਰ mp ਕੋਟੇ ਉਹਦੇ ਕੋਲ ਆਉਂਦੇ ਆ ਸਰਕਾਰ ਵੱਲੋਂ, ਸੈਂਟਰ ਵੱਲੋਂ, ਤੁਹਾਡਾ ਪੈਸਾ ਦੱਬ ਗਿਆ?
ਦੇਖੋ ਜੀ, ਐਗਰੈਸਿਵ ਲਾਜ਼ਮੀ ਹੈ। ਇਹ ਐਗਰੈਸਿਵ ਜਿਹੜਾ ਹੈਗਾ ਸਾਰੇ ਲੁਧਿਆਣੇ ਵੀ ਦੇ ਅੰਦਰ ਹੈ। ਦਸ ਸਾਲਾਂ 'ਚ ਇਹਨੇ ਇੱਕ ਰੁਪਏ ਦਾ ਕੰਮ ਨਹੀਂ ਕੀਤਾ। ਜੇ ਤੋਂ ਅਗਰ ਕੰਮ ਕੀਤਾ ਤਾਂ ਕੋਈ ਵੀ ਇੱਕ ਬੰਦਾ ਉੱਠ ਕੇ ਮੈਨੂੰ ਕਹਿ ਦੇ ਕਿ ravneet bittu ਦਾ ਆਹ ਕੰਮ ਹੈਗਾ, ਸਿੰਗਲ ਕਹਿ ਰਿਹਾ, ਇੱਕ ਦੋ ਤਿੰਨ ਨਹੀਂ ਕਹਿ ਰਿਹਾ ਮੈਂ, ਸਿੰਗਲ, ਓਨਲੀ ਸਿੰਗਲ, ਇਹਦਾ ਕੋਈ ਵੀ ਕੰਮ ਨਹੀਂ ਹੈਗਾ ਜੀ। Zero zero credibility, zero face value. ਦੇਖੋ ਜੀ, ਲੋਕਾਂ ਕੋਲ ਜਾਣਾ, ਲੋਕਾਂ ਨੂੰ ਕੀ ਕਹੋਗੇ? ਮੈਂ ਦਸ ਸਾਲ 'ਚ ਕੀਤਾ ਕੀ ਹੈ? ਲੋਕਾਂ ਨੇ ਪੁੱਛਣਾ ਤੁਹਾਡੇ ਕੋਲ ਕਿ ਦਸ ਸਾਲ 'ਚ ਕੀਤਾ ਕੀ ਹੈ, ਉਹ ਦੱਸੋ ਜੀ ਸਾਨੂੰ। ਕੋਈ ਕੰਮ ਨਹੀਂ, ਕੋਈ ਕੋਈ ਕੁਛ ਨਹੀਂ, ਸਿਰਫ ਰੌਲਾ ਰੱਪਾ, ਉਸ ਤੋਂ ਇਲਾਵਾ ਤਾਂ ਕੁਛ ਹੀ ਨਹੀਂ ਕੀਤਾ ਇਹਨਾਂ ਨੇ। ਕਾਰਜਕਰਤਾ ਦੇ ਜਿਹੜਾ ਬੰਦਾ ਫੋਨ ਨਹੀਂ ਚੱਕਦਾ, ਉਹ ਕਿਸ ਚੀਜ਼ ਦਾ ਲੀਡਰ ਹੈ ਜੀ?
ਹੂੰ
ਅੱਜ ਜਿਹੜੀ ਹੈ ਚੱਕੀ ਫਿਰਦਾ ਨਾ ਤਾਮ ਝਾਮ, ਪਬਲਿਕ ਦੇ ਪੈਸੇ ਨਾਲ, ਜਿਹੜੇ ਟੈਕਸਾਂ ਦਾ ਪੈਸੇ ਨਾਲ ਜਿਹੜਾ ਤਾਮ ਝਾਮ ਚੱਕੀ ਫਿਰਦਾ, ਸਿਕਿਉਰਿਟੀ ਚੱਕੀ ਫਿਰਦਾ, ਇਹ ਕਿਹਦੇ ਪੈਸੇ ਨਾਲ ਹੈ? ਲੁਧਿਆਣਵੀ ਦੇ ਪੈਸੇ ਨਾਲ ਹੈ, ਲੋਕਾਂ ਦੇ ਪੈਸੇ ਨਾਲ ਸਿਕਿਉਰਿਟੀ ਚੱਕੀ ਫਿਰਦਾ। ਇਹਨੂੰ ਉਹਦੀ ਲਾਲਚ ਹੈ, ਸੱਤਾ ਦੀ ਲਾਲਚ 'ਚ ਗਿਆ, ਲੇਕਿਨ ਸੱਤਾ ਨਹੀਂ ਮਿਲਣੀ ਤੈਨੂੰ ਬਿੱਟੂ, ਇਹ ਨੋਟ ਕਰ ਲਈ ਮੇਰੀ ਗੱਲ, ਨੋਟ ਕਰ ਲਾ। ਇਸ ਵਾਰ ਸੱਤਾ ਤੋਂ ਬੇਦਖਲ ਹੋਊਗਾ ਇਹ।
ਵੈਸੇ ਤਾਂ ਕਾਂਗਰਸ ਨੇ ਵੀ ਇਹਨੂੰ ਕੋਈ ਕਮੀ ਨਹੀਂ ਸੀ ਛੱਡੀ। ਤਿੰਨ ਵਾਰ ਦਾ mp ਹੈ, ਅਨੰਦਪੁਰ ਤੋਂ ਵੀ ਇਲੈਕਸ਼ਨ ਲੜਿਆ, ਜਿੱਤਿਆ, ਲੁਧਿਆਣੇ ਚੋਂ ਦੋ ਵਾਰ ਲੜਿਆ, ਜਿੱਤਿਆ। ਪਰ ਅਜਿਹਾ ਇਹਨੂੰ ਕੀ ਹੋ ਗਿਆ ਕਿ ਇਹਨੂੰ ਕਾਂਗਰਸ ਛੱਡ ਕੇ ਔਰ ਇਹ ਆਪਣੇ ਦਾਦਾ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਕੈਸ਼ ਕਰਦੇ ਹੋਏ, ਔਰ ਇਹਦਾ ਇੱਕ ਬ੍ਰਦਰ ਮਿਸਟਰ ਕੋਟਲੀ, ਮਿਸਟਰ ਕੋਟਲੀ ਵੀ ਇਹਦੇ ਬ੍ਰਦਰ ਨੇ, ਗੁਰਕੀਰਤ ਕੋਟਲੀ।
ਗੁਰ ਗੁਰਕੀਰਤ ਕੋਟਲੀ, ਗੁਰਕੀਰਤ ਕੋਟਲੀ ਨੂੰ ਦੇਖੋ ਤੁਸੀਂ ਜਾ ਕੇ, ਲੋਕਾਂ ਦੇ ਗਰੀਬ ਦੇ ਜਿਹੜੇ ਕਾਰਜਕਰਤਾ ਨੇ, ਕਾਰਜਕਰਤਾ ਜਿਹੜੇ ਹਨ ਉਹਨਾਂ ਦੇ ਘਰੇ ਜਾਂਦਾ, ਉਹਨਾਂ ਦੇ ਘਰੇ ਜਾ ਕੇ ਚਾਹ ਪੀਂਦਾ, ਰੋਟੀ ਖਾਂਦਾ। ਕੋਟਲੀ ਇਹੋ ਜਿਹਾ ਬੰਦਾ, ਗੁਰਕੀਰਤ ਕੋਟਲੀ ਜ਼ਮੀਨ ਨਾਲ ਜੁੜਿਆ ਹੋਇਆ ਬੰਦਾ। ਇਹ ਜ਼ਮੀਨ ਛੱਡੋ, ਇਹ ਗੱਡੀ ਤੋਂ ਥੱਲੇ ਨਹੀਂ ਉਤਰਦਾ ਜੀ ਇਹ ਬੰਦਾ। ਇਹ ਬੰਦਾ ਕੀ ਕੰਮ ਕਰੂ ਲੁਧਿਆਣੇ ਵੀ ਕੀ ਕੰਮ ਕਰੂ? ਪਿੰਡਾਂ 'ਚ ਜਾਣੂ ਦੱਸੂਗਾ, ਲੋਕ ਪਿੰਡਾਂ ਵਾਲੇ ਦੱਸਣਗੇ, ਇੰਤਜ਼ਾਰ ਕਰ ਰਹੇ ਆ ਵੜ ਪਿੰਡਾਂ 'ਚ, ਤੈਨੂੰ ਦੱਸਾਂਗੇ ਕਿ ਖੇਤਾਂ 'ਚ ਕਣਕ ਕੀ ਭਾਅ ਮਿਲਦੀ ਹੈ। ravneet singh bittu ਖਿਆਲ ਰੱਖੀ, ਜਿੱਥੇ ਮਰਜ਼ੀ ਭੱਜ ਲਾ, ਜਿਹੜੀ ਮਰਜ਼ੀ ਛੱਤਰ ਛਾਇਆ 'ਚ, ਮੋਦੀ ਦੀ ਛੱਤਰ ਛਾਇਆ ਚੱਲ ਗਿਆ, ਲੇਕਿਨ ਲੋਕਾਂ ਦੀ ਸਭ ਤੋਂ ਵੱਡੀ ਛੱਤਰ ਛਾਇਆ ਹੁੰਦੀ ਹੈ, ਲੋਕਾਂ ਨੇ ਤੇਰੇ ਉੱਪਰੋਂ ਛੱਤਰ ਛਾਇਆ ਕੱਢ ਲੈਣੀ ਹੈ, ਤੇ ਕੀ ਇਹ ਨੋਟ ਕਰ ਲਾ।
ਇਹ ਕੰਮ ਜੀ, ਇਹ ਕੀ ਹਾਲ ਬੁਰਾ ਹੋਣਾ।
ਤੁਹਾਡਾ ਪੈਸੇ ਦਾ ਕੀ ਲੈਣ ਦੇਣ, ਜਿੱਦਾਂ ਤੁਸੀਂ ਕਹਿੰਦੇ ਹੋ ਨਾ ਮੇਰਾ ਇਹਨੇ ਪੈਸੇ ਦਾ ਲੈਣ ਦੇਣ, ਪੈਸੇ ਨਹੀਂ ਦਿੰਦਾ, ਉਹਦੇ ਬਾਰੇ ਸਾਨੂੰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਦੇਖੋ ਜੀ, ਮੇਰਾ ਕੰਮ ਪੋਲੀਟੀਕਲ ਐਡਵਰਟਾਈਜ਼ਿੰਗ ਦਾ ਕੰਮ ਸੀਗਾ। ਮੇਰੀ ਪੀ ਆਰ ਕੰਪਨੀ ਹੈ, ਪੀ ਪੈਕ ਮੇਰੀ ਕੰਪਨੀ ਸੀਗੀ ਜੀ। ਇਹਨੇ ਇਹਦਾ ਐਡਵਰਟਾਈਜ਼ਿੰਗ ਦਾ ਕੰਮ ਦੋ ਹਜ਼ਾਰ ਚੌਦਾਂ ਦਾ ਮੈਂ ਕੀਤਾ ਸੀਗਾ ਜੀ। ਸਾਰੀ ਐਡਵਰਟਾਈਜ਼ਿੰਗ, ਈਚ ਐਂਡ ਐਵਰੀਥਿੰਗ, ਸਾਰੀ ਐਡਵਰਟਾਈਜ਼ਿੰਗ ਮੈਂ ਕੀਤੀ ਸੀਗੀ ਜੀ। ਪਾਰਟੀ ਫੰਡ ਵੀ ਇਹ ਮੇਰੇ ਤੋਂ ਲੈ ਗਿਆ ਜੀ। ਉਸ ਤੋਂ ਬਾਅਦ ਵੀ ਮੇਰੇ ਪੈਸੇ ਨੱਪੇ ਨੇ ਬੰਦੇ ਨੇ। ਉਸ ਤੋਂ ਬਾਅਦ ਮੈਂ ਇਹ ਇਹਦੇ ਕੋਲ ਜਦੋਂ ਪੈਸੇ ਮੰਗਣ ਗਏ ਤੇ ਬਜ਼ੁਰਗਾਂ ਨੂੰ ਥੱਲੇ ਪੈਰਾਂ 'ਚ ਰੋਲਿਆ ਜੀ ਇਹਨਾਂ ਨੇ। ਅੱਜ ਵੀ ਮੇਰੇ ਕੋਲ ਵੀਡੀਓ ਫੋਟੋਆਂ ਪਈਆਂ, ਦੇਖੋਗੇ ਤੁਸੀਂ ਹੈਰਾਨ। ਇਹ ਬੰਦੇ ਨੇ ਮੈਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਔਨ ਪ੍ਰੂਫ ਕਹਿ ਰਿਹਾ, ਔਨ ਰਿਕਾਰਡ ਕਹਿ ਰਿਹਾ, ਮੇਰੇ ਕੋਲ ਪ੍ਰੂਫ ਹੈਗੇ ਆ। ਹਾਈ ਕੋਰਟ 'ਚ ਮੈਂ ਰਿਟ ਪਟੀਸ਼ਨ ਪਾਈ ਸੀਗੀ, ਹਾਈ ਕੋਰਟ ਨੇ ਜਵਾਬ ਮੰਗਿਆ ਸੀਗਾ ਤੇ ਉੱਥੇ ਜਾ ਕੇ ਜਵਾਬ ਇਹਨਾਂ ਨੇ ਦਾਖਲ ਕੀਤਾ ਤੇ ਅਸੀਂ ਚਾਹ ਪਿਲਾਉਣ ਲੈ ਕੇ ਜਾਏਂਗੇ ਤੇ ਹਾਈ ਕੋਰਟ ਨੇ ਇਹਨਾਂ ਨੂੰ ਲਤਾੜ ਲਾਈ ਸੀਗੀ ਵਿੱਚ ਸੀਪੀ ਨੂੰ ਤੇ ਬਾਕੀ ਇੱਥੇ ਲੋਕਾਂ ਨੂੰ ਵੀ ਲੋਕਾਂ ਪਬਲਿਕ ਰਿਪਰੈਜ਼ੈਂਟੇਟਿਵ ਹੈ, ਤੁਸੀਂ ਪਬਲਿਕ ਨਾਲ ਇਹ ਕੰਮ ਕਰਦੇ ਹੋ, ਤਾਂ ਹਾਈ ਕੋਰਟ ਨੇ ਇਹਨੂੰ ਲਤਾੜ ਲਾਈ ਸੀਗੀ। ਅੱਜ ਵੀ ਇਹ ਤੋਂ ਪੈਸੇ ਮੈਂ ਲੈਣੇ ਆ, ਅੱਜ ਵੀ ਲੈਣਦਾਰ ਆ ਇਸ ਬੰਦੇ ਤੋਂ। ਇਹ ਕਰਜ਼ਈ ਹੈ ravneet singh bittu ਮੇਰੇ ਤਾਂ, ਮੇਰਾ ਕਰਜ਼ਈ ਹੈ।
ਔਨ ਕੈਮਰਾ ਤੁਸੀਂ ਬੜੀ ਵੱਡੀ ਗੱਲ ਕਹਿ ਰਹੇ ਹੋ। ਇੱਕ ਕਾਂਗਰਸ ਦਾ ਐਕਸ mp ਔਰ bjp ਦਾ ਆਉਣ ਵਾਲਾ mp, ਜਿਹਨੂੰ bjp mp ਦੀ ਟਿਕਟ ਦੇ ਰਹੀ ਆ।
ਨਹੀਂ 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 ਸਰ, ਆਉਣ ਵਾਲਾ mp ਨਹੀਂ, ਆਉਣ ਵਾਲਾ ਸਿਰਫ ਸਿਰਫ ਇੱਕ ਭਗੌੜਾ ravneet singh bittu, ਬੇਅੰਤ ਸਿੰਘ ਦੀ ਦਾ ਨਾਮ ਡੁਬੋਣ ਵਾਲਾ ਇੱਕ ਐਕਸ mp ਰਹਿ ਜੂਗਾ। ਔਨ ਰਿਕਾਰਡ ਨਹੀਂ, ਔਨ ਬਿੱਲ ਮੇਰੇ ਕੋਲ ਪਏ ਨੇ, ਐਕਸਪੈਂਡੀਚਰ ਬਿੱਲ ਜਿਹੜੇ ਇਹਨੇ ਦਾਖਲ ਵੀ ਨਹੀਂ ਕਰਾਏ ਸੀਗੇ ਜੀ। ਐਕਸਪੈਂਡੀਚਰ ਵੀ ਆਪਣਾ ਜਮ੍ਹਾਂ ਨਹੀਂ ਕਰਾਇਆ ਬੰਦੇ ਨੇ। ਅਗਰ ਮੈਂ ਜਾ ਕੇ ਉਸ ਸਮੇਂ ਕਹਿ ਦਿੰਦਾ ਇਹਦੀ ਐਮਪੀਸ਼ਿਪ ਰੱਦ ਹੁੰਦੀ ਸੀਗੀ। ਐਕਸਪੈਂਡੀਚਰ ਵੀ ਨਹੀਂ ਜਮ੍ਹਾਂ ਕਰਾਇਆ ਬੰਦੇ ਨੇ। ਇਹ ਗੱਲਾਂ ਇਹਨਾਂ ਦੀਆਂ।
ਕਿੰਨਾ ਪੈਸਾ ਤੁਸੀਂ ਇਹ ਤੋਂ ਲੈਣਾ?
ਦੇਖੋ ਜੀ, ਔਨ ਰਿਕਾਰਡ ਜਿਹੜਾ ਸੀਗਾ ਉਹ ਦੋ ਢਾਈ ਲੱਖ ਰੁਪਏ ਦੇ ਨੇੜੇ ਤੇੜੇ ਸੀਗਾ ਔਨ ਰਿਕਾਰਡ। ਆਫ ਰਿਕਾਰਡ ਤਾਂ ਤੁਹਾਨੂੰ ਪਤਾ ਬਹੁਤ ਬਹੁਤ ਹੋ ਸਕਦੇ, ਆਫ ਰਿਕਾਰਡ ਬਹੁਤ ਸੀਗੇ ਜੀ।
ਹਾਂ ਹਾਂ, ਉਹ ਤਾਂ
ਔਨ ਰਿਕਾਰਡ ਜਿਹੜੇ ਮੇਰੇ ਕੋਲ ਬਿੱਲ ਕੱਟੇ ਸੀਗੇ, ਇਹਨਾਂ ਦੇ ਬਿੱਲ ਦੇ ਪੈਸੇ ਨਹੀਂ ਦਿੱਤੇ ਜੀ। ਉਸ ਤੋਂ ਬਾਅਦ ਇੱਕ ਟੀਵੀ ਚੈਨਲ ਦੇ ਜੋ ਉਹ ਉਸ ਟਾਈਮ ਦਾ ਇਨਸੀਡੈਂਟ ਸੀਗਾ, ਟੀਵੀ ਚੈਨਲ ਮੈਂ ਨਾਮ ਹੀ ਲੈ ਲੈਣਾ, ਐਨਡੀਟੀਵੀ ਦੇ ਐਨਡੀਟੀਵੀ ਵਾਲਿਆਂ ਨੂੰ ਕਹਿੰਦਾ ਵੀ ਮੈਂ ਜਸਰਾਜ ਗਰੇਵਾਲ ਨੂੰ ਜਾਣਦਾ ਨਹੀਂ, ਜਦਕਿ ਜਸਰਾਜ ਗਰੇਵਾਲ ਨੂੰ ਇਹਨੇ ਆਪਣੇ mp ਅਕਾਊਂਟ ਤੋਂ ਚੈੱਕ ਕੱਟ ਕੇ ਦਿੱਤਾ। ਅੱਜ ਵੀ ਚੈੱਕ ਦੀ ਕਾਪੀ ਮੇਰੇ ਕੋਲ ਪਈ ਹੈ ਔਰ ਉਹ ਚੈੱਕ ਕਲੀਅਰ ਹੋਇਆ ਸੀਗਾ। ਪਾਰਟ ਪੇਮੈਂਟ ਜਿਹੜੀ ਮੈਨੂੰ ਦਿੱਤੀ ਸੀਗੀ ਉਹ ਵੀ ਚੈੱਕ ਕਲੀਅਰ ਹੋਇਆ। ਉਸ ਤੋਂ ਬਾਅਦ ਬੈਲੈਂਸ ਜਿਹੜੀ ਪੇਮੈਂਟ ਰਹਿ ਗਈ ਸੀਗੀ, ਇਹਨਾਂ ਦੇ ਜਿਹੜੇ ਚਮਚੇ ਆਲੇ ਦੁਆਲੇ ਰਹਿੰਦੇ ਨੇ ਨਾ, ਇਹ ਉਹਨਾਂ ਦੀ ਕਾਰਜਗੁਜ਼ਾਰੀ ਹੈ ਜੀ। ਲੋਕਾਂ ਦੇ ਪੈਸੇ ਖਾਂਦੇ ਆ ਜੀ। ਹੋਰ ਇਹਨਾਂ ਦਾ ਕੋਈ ਇੱਕ ਪੱਲੇ ਕੰਮ ਨਹੀਂ। ਨਾ ਲੋਕ ਲੁਧਿਆਣੇ ਵੀ ਦਾ ਕੰਮ ਕੀਤਾ ਇਹਨਾਂ ਨੇ, ਨਾ ਹੋਰ ਕਿਸੇ ਦਾ ਕੰਮ ਕੀਤਾ। ਆਪਣੀਆਂ ਜੇਬਾਂ ਭਰੀਆਂ, ਹੋਰ ਕੁਛ ਨਹੀਂ। ਬਾਕੀ ਮੈਂ bjp ਦੀ ਗੱਲ ਕਰੂੰਗਾ, ਜਦੋਂ ਤੁਸੀਂ ਸਵਾਲ ਮੇਰੇ ਤੋਂ ਪੁੱਛੋਗੇ, ਮੈਂ ਤੁਹਾਨੂੰ bjp ਬਾਰੇ ਦੱਸੂੰਗਾ ਇਹਨਾਂ ਦੀ ਕਾਰਜਗੁਜ਼ਾਰੀ ਕੀ ਹੈਗੀ ਅੱਗੇ।
ਨਹੀਂ, ਤੁਸੀਂ ਦੇਖੋ, bjp ਨੇ ਇਹਨੂੰ ਕਾਂਗਰਸ ਚੋਂ ਕੱਢ ਕੇ ਪੱਟ ਕੇ ਆਪਣੇ ਚ ਲੈ ਆਂਦਾ, ਆਰ ਐਸ ਐਸ ਦੇ ਤੁਸੀਂ ਕਾਰਿਆ ਕਰਤਾ ਔਰ bjp ਦੀ ਜਿਹੜੀ ਸਾਰੀ ਵਿਚਾਰਧਾਰਾ ਉਹ ਆਰ ਐਸ ਐਸ ਉਹਦੇ ਪਿੱਛੇ ਹੈ, ਠੀਕ ਹੈ ਨਾ? ਉਹਦਾ ਆਈਡੀਓਲੋਜੀ ਨਾਲ ਚੱਲਦੀ ਹੈ। ਮੋਦੀ ਸਾਹਿਬ ਆਰ ਐਸ ਐਸ ਦੇ ਮੁਤਾਬਿਕ, ਮੋਹਨ ਭਾਗਵਤ ਜੀ ਦੇ ਮੁਤਾਬਿਕ ਹੀ ਚੱਲਦੇ ਹੈ ਔਰ ਸਾਰਾ ਦੇਸ਼ ਮੋਦੀ ਜੀ ਆਪਣੇ ਲੈਵਲ 'ਚ ਕੰਟਰੋਲ ਕਰ ਰਹੇ ਆ ਤੇ ਤੁਸੀਂ ਆਰ ਐਸ ਐਸ ਦੇ ਕਾਰਿਆ ਕਰਦੇ ਹੋ, ਪਰ ਬੀਜੇਪੀ ਦੇ ਤੁਸੀਂ ਅਗੇਂਸਟ ਜਾ ਰਹੇ ਹੋ, ਜਦ ਕਿ ravneet bittu Congress ਚੋਂ ਪੱਟ ਕੇ ਆਇਆ ਹੋਇਆ ਬੀਜੇਪੀ 'ਚ।
ਦੇਖੋ ਜੀ, ਇਹ ਦੇਖੋ, ਮੈਂ ਇਹ ਗੱਲ ਮੈਂ ਨਹੀਂ ਮੰਨੂਗਾ ਕਿ ਪੱਟ ਕੇ ਬੀਜੇਪੀ ਲੈ ਕੇ ਆਈ। ਇਹ ਤੇ ਲੰਮਾ ਪੈ ਕੇ, ਜਿਹਨੂੰ ਕਹਿੰਦੇ ਨੇ ਨਾ ਭੀਖ ਮੰਗ ਕੇ ਝੋਲੀ ਅੱਡ ਕੇ ਟਿਕਟ ਲੈ ਕੇ ਆਇਆ ਕਿ ਮੈਨੂੰ ਦੇ ਦਿਓ, ਮੈਨੂੰ ਬਚਾ ਲਓ। ਕਾਂਗਰਸ ਨੇ ਤਾਂ ਟਿਕਟ ਦੇਣੀ ਨਹੀਂ ਸੀ, ਕਾਂਗਰਸ ਨੇ ਭਜਾ ਦੇਣਾ ਸੀਗਾ ਭਗੌੜਾ ਬਿੱਟੂ ਨੂੰ। ਭਗੌੜਾ ਕਹਿੰਦਾ ਕਿਉਂਕਿ ਅਨੰਦਪੁਰ ਸਾਹਿਬ ਤੇ ਅਗਰ ਕੰਮ ਕੀਤਾ ਹੁੰਦਾ ਤਾਂ ਭੱਜਣ ਦੀ ਲੋੜ ਨਹੀਂ ਬਣੀ ਸੀ। ਇਹ ਉੱਥੋਂ ਭੱਜ ਕੇ ਇੱਥੇ ਆਇਆ ਕਾਂਗਰਸ 'ਚ, ਉਸ ਤੋਂ ਬਾਅਦ ਇੱਧਰੋਂ ਭੱਜ ਕੇ ਹੁਣ ਬੀਜੇਪੀ 'ਚ ਗਿਆ। ਇਹ ਟਿਕਟ ਮੰਗ ਕੇ ਉੱਥੋਂ ਝੋਲੀ ਅੱਡ ਕੇ ਲੈ ਕੇ ਆਇਆ। ਬਾਕੀ ਰਹੀ ਆਰ ਐਸ ਐਸ ਦੀ ਤੇ ਬੀਜੇਪੀ ਦੀ, ਦੇਖੋ ਜੀ, ਮੈਂ ਬੀਜੇਪੀ ਦੇ ਅਗੇਂਸਟ ਨਹੀਂ ਹੈ ਨਾ, ਆਰ ਐਸ ਐਸ ਮੇਰੀ ਜਨਨੀ ਹੈ ਜੀ, ਮੇਰਾ ਬਹੁਤ ਕੁਝ ਕੀਤਾ ਜੀ ਉਹਨਾਂ ਨੇ, ਮੇਰਾ ਸੇਵਾ ਸੰਸਕਾਰ ਉਹਨਾਂ ਨੇ ਦਿੱਤੇ ਜੀ, ਉਹਦੇ ਖਿਲਾਫ ਮੈਂ ਕੁਝ ਨਹੀਂ ਬੋਲਦਾ। ਜਿਹੜੀ ਗੱਲ ਬੀਜੇਪੀ ਦੀ ਲੁਧਿਆਣੇ ਦੀ ਇਕਾਈ ਦੀ ਗੱਲ ਕਰਾਂ ਮੈਂ, ਬਾਕੀ ਦੇਸ਼ ਦੀ ਗੱਲ ਨਹੀਂ ਕਰਦਾ, ਮੈਂ ਲੁਧਿਆਣੇ ਇਕਾਈ ਦੀ ਗੱਲ ਕਰਾਂ। ਇਹਨਾਂ ਦੀ ਜਿਹੜੀ ਗੱਲ ਕਰਦੇ, ਵਿਚਾਰਧਾਰਾ ਦੀ ਗੱਲ ਕਰਦੇ ਆ, ਕਿਹੜੀ ਵਿਚਾਰਧਾਰਾ ਨੇ ਕੋ ਪੁੱਛੋ। ਕਾਬਲੀਅਤ ਦੀ ਗੱਲ ਕਰਦੇ, ਕਾਬਲੀਅਤ ਦੇ ਆਧਾਰ ਤੇ ਹੀ ਟਿਕਟ ਦਿੰਦੇ ਆ। ਕੀ ਇਹਨਾਂ ਦੇ ਜਿਹੜੇ ਜਿਹੜੇ ਵੱਡੇ ਵੱਡੇ ਲੀਡਰ ਨੇ, ਜੀਵਨ ਗੁਪਤਾ ਜੀ, ਪ੍ਰਵੀਨ ਬੰਸਲ, ਦੇਬੀ ਸ਼ਰਮਾ, ਧੀਮਾਨ ਸਾਹਿਬ, ਹੋਰ ਬਹੁਤ ਵੱਡੇ ਵੱਡੇ ਲੀਡਰ ਨੇ, ਰਜਿੰਦਰ ਭੰਡਾਰੀ ਵਰਗੇ, ਉਹਨਾਂ ਦੇ ਕਾਬਲੀਅਤ ਨਹੀਂ ਹੈਗੀ। ਪੰਜਾਹ ਪਾਸਾ ਪੰਜਾਹ ਸਾਲ ਉਹਨਾਂ ਨੇ ਆਪਣੇ ਜੀਵਨ ਦੇ ਬੀਜੇਪੀ ਨੂੰ ਦੇ ਦਿੱਤੇ। ਕੀ ਝਾੜੂ ਮਾਰਨ ਵਾਸਤੇ ਰਹਿ ਗਏ, ਪੋਚਾ ਮਾਰਨ ਵਾਸਤੇ ਰਹਿ ਗਏ, ਦਫ਼ਤਰਾਂ ਦੀ ਸਫਾਈ ਕਰਨ ਵਾਸਤੇ, ਕੁਰਸੀਆਂ ਚਮਕਾਉਣ ਨੂੰ ਰਹਿ ਗਏ? ਚਮਕਾਵਾਂਗੇ ਅਸੀਂ, ਬੈਠੂਗਾ ਕੋਈ ਹੋਰ ਅੱਗੇ, ਜਿਹਦੇ ਖਿਲਾਫ ਸੌ ਸਾਲ ਹੋ ਗਏ ਸਾਨੂੰ ਲੜਦੇ। ਇਹ ਉਹੀ ਵਿਚਾਰਧਾਰਾ ਕਾਂਗਰਸ ਦੀ ਵਿਚਾਰਧਾਰਾ ਹੈ ਭਾਜੀ, ਜਿਹਦੇ ਨਾਲ ਲੜਦੇ ਰਹੇ, ਹੁਣ ਤੱਕ ਲੜਦੇ ਆਏ ਆ। ਅੱਜ ਉਹਨੂੰ ਲਿਆ ਕੇ ਸਿਰ ਤੇ ਬਿਠਾਤਾ। ਇਹ ਕਿਹੜੀ ਵਿਚਾਰਧਾਰਾ ਜੀ? ਇਹ ਵਿਚਾਰਧਾਰਾ ਦੀ ਲੜਾਈ ਨਹੀਂ ਹੈ ਸਰ, ਇਹ ਸੱਤਾ ਦੀ ਲੜਾਈ ਹੈ। ਵਿਚਾਰਧਾਰਾ ਦੇ ਨਾਮ ਤੇ ਸੱਤਾ ਦੀ ਲੜਾਈ ਲੜ ਰਹੀ ਹੈ ਬੀਜੇਪੀ ਇਸ ਟਾਈਮ ਲੁਧਿਆਣੇ 'ਚ। ਦੇਖੋ ਜੀ, ਅਗਰ ਮੇਰੇ ਫਾਦਰ ਸਾਹਿਬ ਅਗਰ ਮਾੜਾ ਕੰਮ ਕਰਨਗੇ ਨਾ, ਤਾਂ ਮੈਂ ਆਵਾਜ਼ ਚੱਕ ਕੇ ਕਹੂੰਗਾ, ਫਾਦਰ ਸਾਹਿਬ ਇਹ ਕੰਮ ਗਲਤ ਕਰ ਰਹੇ ਹੋ, ਇਹ ਕੰਮ ਗਲਤ ਹੈ ਸਾਡੇ ਲਈ, ਸਾਡੇ ਪਰਿਵਾਰ ਲਈ, ਸਾਡੇ ਘਰ ਲਈ। ਅੱਜ ਉਹੀ ਬੀਜੇਪੀ ਨਾਲ ਹੋਇਆ, ਉੱਪਰ ਵਾਲਿਆਂ ਨੇ ਗਲਤ ਕੀਤਾ ਤਾਂ ਤੁਸੀਂ ਵਿਰੋਧ ਕਰੋ, ਨਾ ਕਿ ਉਹਦੀ ਚਾਪਲੂਸੀ ਕਰੋ। ਅੱਜ ਚਾਪਲੂਸੀ ਕਰ ਰਹੇ ਹੋ। ਜਿਹੜਾ ਕੱਲ ਹਰਜੀਤ ਸਿੰਘ ਗਰੇਵਾਲ ਨੂੰ ਕਹਿੰਦਾ ਮੈਂ ਜੁੱਤੀ ਲਾਹ ਕੇ ਮਾਰੂੰ। ਹਰਜੀਤ ਸਿੰਘ ਗਰੇਵਾਲ ਬੀਜੇਪੀ ਦਾ ਬਹੁਤ ਸੀਨੀਅਰ ਲੀਡਰ ਹੈ, ਬਹੁਤ ਸਤਿਕਾਰਯੋਗ ਨੇ। ਉਸ ਲੀਡਰ ਨੂੰ ਇਹ ਬੰਦਾ ਕਹਿੰਦਾ ਮੈਂ ਜੁੱਤੀ ਲਾਹ ਕੇ ਮਾਰੂੰ, ਇਹਦੇ ਨਾਲ ਬੈਠੂ ਮੈਂ। ਅੱਜ ਉਹਦੀ ਚਾਪਲੂਸੀ ਬੀਜੇਪੀ ਦੇ ਕਾਰਜਕਰਤਾ ਕਰ ਰਹੇ ਨੇ। ਸ਼ਰਮ ਹੈ ਤੁਹਾਡੇ ਤੇ, ਡੁੱਬ ਮਰੋ। ਏ ਆਪਣੀ ਵਿਚਾਰਧਾਰਾ ਕਹਿਣ ਵਾਲੇ ਬੀਜੇਪੀ ਦੇ ਕਾਰਜਕਰਤਾ ਡੁੱਬ ਮਰੋ। ਇਹ ਜੀ ਵਿਚਾਰਧਾਰਾ ਨੂੰ ਸੰਘ ਨੇ ਇਹ ਨਹੀਂ ਸਿਖਾਇਆ ਕਿ ਇੱਕ ਜਿਹਨੂੰ ਗਾਲਾਂ ਕੱਢਦੇ ਹੋ ਉਹਦੇ ਜਾ ਕੇ ਤਲਵੇ ਚੱਟੋ। ਇਹ ਬਹੁਤ ਨਿੰਦਨੀय ਗੱਲ ਹੈ ਜੀ ਮੇਰੇ ਲਈ, ਔਰ ਮੈਂ ਇਹਦਾ ਵਿਰੋਧ ਕਰਦਾ, ਠੋਕ ਕੇ ਵਿਰੋਧ ਕਰੂੰਗਾ। ਪੂਰੇ ਇਲੈਕਸ਼ਨ ਪੂਰੇ ਪੰਜਾਬੀਆਂ ਨੂੰ ਅਪੀਲ ਕਰੂੰਗਾ, ਜਿਹਨੂੰ ਮਰਜ਼ੀ ਵੋਟ ਪਾ ਦਿਓ, ravneet singh bittu ਨੂੰ, ਭਗੌੜੇ ਨੂੰ, ਕਿਸਾਨ ਵਿਰੋਧੀ ਨੂੰ ਬਿਲਕੁਲ ਵੋਟ ਨਾ ਪਾਇਓ। ਹੱਥ ਜੋੜ ਕੇ ਬੇਨਤੀ ਹੈ ਜੀ।
ravneet singh bittu ਤੁਹਾਡੇ ਨਾਲ ਇਕਨੋਮਿਕਲ ਤੌਰ ਤੇ ਵੀ ਤੁਸੀਂ ਕਹਿੰਦੇ ਹੋ ਮੇਰੇ ਨਾਲ ਫਾਈਨੈਂਸ਼ੀਅਲੀ ਤੌਰ ਤੇ ਵੀ ਉਹ ਠੱਗੀ ਮਾਰ ਗਿਆ।
ਕਾਂਗਰਸ ਦੇ ਵਿੱਚ ਤਿੰਨ ਸਾਲ ਰਿਹਾ, ਕਾਂਗਰਸ ਚੋਂ ਵੀ ਉਹ ਨਿਕਲ ਕੇ ਬੀਜੇਪੀ ਚ ਆ ਗਿਆ। ਚਲੋ ਤੁਹਾਡੇ ਕਹਿਣ ਦੇ ਮੁਤਾਬਿਕ ਵੀ ਉਹਨੇ ਤਲਵੇ ਚੱਟੇ, ਝੋਲੀ ਅੱਡੀ, ਟਿਕਟ ਲੈ ਕੇ ਆਇਆ।
ਹਾਂ, ਝੋਲੀ ਅੱਡ ਕੇ ਲੈ ਗਿਆ ਜੀ।
ਪਰ ਬੀਜੇਪੀ ਦੇ ਪੁਰਾਣੇ ਕਾਰਿਆਕਰਤਾ ਨਾਲ ਜਿਹੜੇ ਇੱਥੇ ਕਾਫੀ ਦੇਰ ਤੋਂ ਸੇਵਾ ਕਰ ਰਹੇ, ਤੁਸੀਂ ਚਾਰ ਪੰਜ ਨਾਮ ਵੀ ਲਿੱਤੇ ਆ, ਕੀ ਬਿੱਟੂ ਦੇ ਆਉਣ ਨਾਲ ਲੋਕਲ ਡਿਸਟ੍ਰਿਕਟ ਲੈਵਲ ਦੀ ਇਕਾਈ ਦੇ ਵਿੱਚ ਵੀ ਕੋਈ ਇਦਾਂ ਦੀ ਉਛਲ ਕੂਦ ਹੈ, ਉਹ ਉਥਲ ਪੁਥਲ ਹੈ?
ਦੇਖੋ ਜੀ, ਜਿੰਨੀ ਕੁ ਮੇਰੀ ਨੌਲੇਜ ਹੈ, ਜਿੰਨੇ ਕੁ ਮੈਨੂੰ ਪਤਾ ਲੱਗ ਰਿਹਾ, ਹਰ ਮੈਂ ਦਾਅਵੇ ਨਾਲ ਵੀ ਕਹੂੰਗਾ, ਮੇਰੇ ਹਿਸਾਬ ਨਾਲ, ਮੈਂ ਆਪਣੀ ਅੰਦਰਲੀ ਆਪਣੀ ਗੱਲ ਕਰ ਰਿਹਾ ਮੈਂ, ਜਿਹੜੇ ਬੀਜੇਪੀ ਦੇ ਬੜੇ ਬੜੇ ਕਾਰਜਕਰਤਾ ਨੇ ਨਾ ਜਾਂ ਛੋਟੇ ਬੂਥ ਲੈਵਲ, ਇਹਨਾਂ ਨੂੰ ਪਹਿਲੀ ਗੱਲ ਬੂਥ ਲੈਵਲ ਵਾਲੇ ਕਾਰਜਕਰਤਾ ਬੀਜੇਪੀ ਟੁੱਟ ਚੁੱਕੇ ਨੇ ਜੀ। ਬੂਥ ਦੇ ਕਾਰਜਕਰਤਾ ਇਹਨਾਂ ਦੇ ਬੂਥ ਨਹੀਂ ਲੱਗਣੇ ਜੀ। ਦੂਜੀ ਗੱਲ, ਜਿਹੜੇ ਵੱਡੇ ਵੱਡੇ ਕਾਰਜਕਰਤਾ ਨਾਲ ਤੁਰਦੇ ਪਏ ਆ, ਉਹਨਾਂ ਨੇ ਵੋਟਾਂ ਨਹੀਂ ਪਾਉਣੀਆਂ। ਨਾਲ ਤੇ ਤੇਰੇ ਜ਼ਰੂਰ ਤੁਰ ਰਹੇ ਆ, ਲੇਕਿਨ ਵੋਟਾਂ ਨਹੀਂ ਪੈਣੀਆਂ। ravneet singh bittu ਯਾਦ ਰੱਖੀ, ਵੋਟ ਨਹੀਂ ਪੈਂਦੀ ਤੈਨੂੰ, ਹਾਰ ਰਿਹਾ ਤੂੰ, ਬੁਰੀ ਤਰ੍ਹਾਂ ਹਾਰ ਰਿਹਾ, ਦੋ ਲੱਖ ਵੋਟਾਂ ਨਾਲ ਹਾਰ ਰਿਹਾ ਜੀ।
ਜਿਸ ਦਿਨ ਇਹਦਾ ਰੋਡ ਸ਼ੋਅ ਹੋਇਆ, ਮੈਂ ਬਾਂਸਲ ਸਾਹਿਬ ਜਾਂ ਆਪਣੇ ਜਿਹੜੇ ਧੀਮਾਨ ਸਾਹਿਬ, ਹੋਰ ਲੁਧਿਆਣੇ ਦੇ ਬੜੇ ਉੱਘੇ ਲੀਡਰ ਰਿਸ਼ੀ ਅਗਰਵਾਲ, ਰਾਸ਼ੀ ਅਗਰਵਾਲ ਸੌਰੀ, ਬੜੇ ਉੱਘੇ ਲੀਡਰ ਜਿਹੜੇ ਬੀਜੇਪੀ ਚ ਆਏ ਆ, ਉਹ ਇਹਨਾਂ ਨਾਲ ਫੁੱਲ ਮਾਲਾ, ਫੁੱਲਾਂ ਦੀ ਵਰਸ਼ਾ, ਸਰੋਪੇ, ਲੋਈਆਂ ਔਰ ਰੋਡ ਸ਼ੋਅ ਦੇ ਵਿੱਚ ਇਹਦੇ ਨਾਲ ਵੀ ਖੜੇ ਆ।
ਦੇਖੋ ਜੀ, ਇਹ ਗੱਲ ਆ ਗਈ ਨਾ, ਉੱਥੇ ਹੀ ਗੱਲ ਆ ਗਈ ਕਿ ਵੀ ਹੁਕਮ ਉੱਪਰਲਾ ਹੁਕਮ ਮੰਨ ਰਹੇ ਆ, ਅੰਦਰਲੇ ਖਾਤੇ ਤੇ ਚਾਹੇ ਫੁੱਲ ਸਿੱਟ ਲੈਣ, ਚਾਹੇ ਲੋਈਆਂ ਪਾ ਲੈਣ, ਚਾਹੇ ਜੋ ਮਰਜ਼ੀ ਕਰ ਲੈਣ, ਵਿਰੋਧ ਤੇ ਹੈਗਾ ਹੀ ਹੈ। ਜਿਹੜੇ ਲੀਡਰ ਇਹਨਾਂ ਨਾਲ ਵੱਡੇ ਵੱਡੇ ਜਿਹੜੇ ਲੀਡਰ ਤੁਸੀਂ ਨਾਮ ਲੈ, ਪ੍ਰਵੀਨ ਬੰਸਲ, ਧੀਮਾਨ ਸਾਹਿਬ, ਰਜਨੀਸ਼ ਧੀਮਾਨ, ਦੇਵੀ ਸਾਹਿਬ, ਆਪਣੇ ਗੁਪਤਾ ਸਾਹਿਬ, ਜੀਵਨ ਗੁਪਤਾ ਜੀ, ਇਹ ਵੱਡੇ ਲੀਡਰ ਨੇ, ਸੀਨੀਅਰ ਲੀਡਰ ਨੇ, ਲੇਕਿਨ ਇਹਨਾਂ ਦਾ ਨਾਮ ਸਿਰਫ ਸੀਨੀਅਰ ਲੀਡਰ ਹੀ ਰਹਿ ਗਿਆ ਜੀ। ਹੁਣ ਇਹ ਜੂਨੀਅਰ ਬਣ ਗਏ, ਕਿਉਂਕਿ ਜੂਨੀਅਰ ਨੂੰ ਤੁਸੀਂ ਚੱਕ ਕੇ ਸੀਨੀਅਰ ਬਣਾਤਾ ਤੇ ਆਪ ਥੱਲੇ ਆ ਗਏ। ਕ੍ਰੈਡੀਬਿਲਟੀ ਇਹਨਾਂ ਦੀ ਜ਼ੀਰੋ ਸੀਗੀ, ਤਦ ਕਰਕੇ ਪਾਰਟੀ ਨੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ, ਜਾਂ ਇਹਨਾਂ ਤੇ ਆਪ ਦੇ ਦਮ ਨਹੀਂ ਸੀਗਾ ਕਿ ਉੱਪਰ ਜਾ ਕੇ ਵਿਰੋਧ ਕਰੀਏ ਇਸ ਚੀਜ਼ ਦਾ ਕਿ ਸਾਡੇ ਕਾਰਜਕਰਤਾ ਨੂੰ ਕਿਸੇ ਨੂੰ ਵੀ ਟਿਕਟ ਦੇ ਦਿਓ। ਪੂਰੀ ਪਬਲਿਕ, ਮੈਂ ਕਹਿੰਦਾ ਹਿੰਦੂ ਬਰਾਦਰੀ ਵੀ ਆਪਣੀ ਲੁਧਿਆਣੇ ਦੀ ਇਸ ਵਾਰ ਵੋਟ ਨਹੀਂ ਪਾਊਗੀ। ਵਿਰੋਧ ਹੈ ਇਸ ਟਾਈਮ ਵੀ ਇਹਨਾਂ ਨੇ ਕਰਕੇ ਕਿ ਵੀ ਤੁਸੀਂ ਆਪਣੇ ਘਰੋਂ ਆਪ ਦਾ ਨਿਆਣਾ ਛੱਡ ਕੇ ਗੁਆਂਢੀਆਂ ਦਾ ਨਿਆਣਾ ਲਿਆ ਕੇ, ਜਿਹਦਾ ਦਾ ਵਿਰੋਧ, ਜਿਹਦੇ ਨਾਲ ਲੜਾਈ ਚੱਲਦੀ ਸੀਗੀ, ਅੱਜ ਉਹਨੂੰ ਲਿਆ ਕੇ ਤੁਸੀਂ ਸਿਰ ਤੇ ਬਿਠਾ ਲਿਆ। ਸ਼ਰਮ ਹੈ ਇਹ ਜਿਹੀ ਗੱਲਾਂ ਤੇ ਦੀ।
ਕਾਂਗਰਸ ਦੇ ਉੱਘੇ ਲੀਡਰ ਭਾਰਤ ਭੂਸ਼ਣ ਆਸ਼ੂ ਨੇ ਵੀ ਇਹ ਅਖਬਾਰ 'ਚ ਬਿਆਨ ਦਿੱਤਾ ਜਾਂ ਔਨ ਕੈਮਰਾ ਇਹ ਗੱਲ ਕਹੀ ਹੈ ਕਿ ਅਸੀਂ ਬਿੱਟੂ ਦਾ ਵਿਰੋਧ ਕਰਾਂਗੇ। ਕਾਂਗਰਸ ਵੀ ਵਿਰੋਧ ਕਰ ਰਹੀ ਹੈ ਤੇ ਬੀਜੇਪੀ 'ਚ ਵੀ ਤੁਸੀਂ ਦੱਸ ਰਹੇ ਹੋ ਵੀ ਇਦਾਂ ਦੇ ਹਾਲਾਤ ਨੇ, ਤੇ ਬਿੱਟੂ ਦੇ ਦਿਮਾਗ 'ਚ ਇਦਾਂ ਦੀ ਕਿਹੜੀ ਗੱਲ ਆਈ ਹੋਊਗੀ ਜਿਹੜਾ ਕਿ ਉਹ ਉੱਥੋਂ ਨਿਕਲ ਕੇ ਪਾਰਟੀ ਚੇਂਜ ਕਰ ਗਏ?
ਬਿੱਟੂ ਦੇ ਦਿਮਾਗ 'ਚ ਇਹ ਗੱਲ ਆਈ ਕਿ ਮੈਂ ਹਿੰਦੂਆਂ ਦੇ ਵੋਟਾਂ ਨਾਲ ਜਿੱਤ ਜਾਊਂਗਾ, ਲੇਕਿਨ ਮੇਰੇ ਹਿੰਦੂ ਜਿਹੜੇ ਭਾਈ ਨੇ ਨਾ, ਉਹ ਬੇਵਕੂਫ ਨਹੀਂ ਹੈਗੇ, ਬਹੁਤ ਸਮਝਦਾਰ ਕੌਮ ਹੈ, ਹਰ ਸਮਝਦਾਰੀ ਨਾਲ ਇਸ ਵਾਰ ਕੰਮ ਕਰਨਗੇ ਕਿ ਵੀ ਛਾਲਾਂ ਮਾਰਨ ਨਾਲ ਵੋਟਾਂ ਨਹੀਂ ਪੈਂਦੀਆਂ, ਵੋਟਾਂ ਕੰਮ ਦੇ ਆਧਾਰ ਤੇ ਪੈਂਦੀਆਂ, ਵੋਟਾਂ ਵਿਕਾਸ ਦੇ ਆਧਾਰ ਤੇ ਪੈਂਦੀਆਂ। ਵੀ ਤਰੱਕੀ ਤੁਸੀਂ ਕਰੋਗੇ ਦੇਸ਼ ਦੀ, ਸਟੇਟ ਦੀ, ਜ਼ਿਲ੍ਹੇ ਦੀ, ਤੁਹਾਨੂੰ ਵੋਟ ਪੈਣਗੇ। ਕੰਮ ਨਹੀਂ ਕਰੋਗੇ ਤੇ ਦੁੱਧ ਚੋਂ ਜਿਵੇਂ ਮੱਖੀ ਕੱਢਦੇ ਆ ਨਾ, ਉਵੇਂ ਕੱਢ ਕੇ ਚੱਕ ਕੇ ਬਾਹਰ। ਬਿੱਟੂ ਦਾ ਉਹ ਹਾਲ ਹੋਣਾ, ਧੋਬੀ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ, ਇਸ ਵਾਰ ਇਹ ਹਾਲ ਹੋਣਾ ਇਹਦਾ।
mp ਨੂੰ ਹਰ ਸਾਲ ਕਿੰਨਾ ਕੁ ਕੋਟਾ ਮਿਲ ਜਾਂਦਾ ਹੈ ਵੀ ਜਿਹੜਾ ਆਪਣੇ ਜ਼ਿਲ੍ਹੇ ਚਲਾਉਣ ਵਾਸਤੇ ਹੁੰਦਾ, ਤੇ ਜਿਹੜਾ ਕਿ ਬਿੱਟੂ ਨੇ ਲਾਇਆ ਜਾਂ ਨਹੀਂ ਲਾਇਆ ਕੋਈ ਦਿਖਦਾ ਤਾਂ ਹੈ ਨਹੀਂ।
ਮੈਂ ਉਹੀ ਕਹਿ ਰਿਹਾ ਜੀ, ਇਹਦੇ mp ਲੈਡ ਫੰਡ ਫੰਡ ਹੁੰਦਾ ਜੀ, ਉਹ ਜੋ ਸੈਂਟਰ ਤੋਂ ਲੈ ਕੇ ਆਉਂਦੇ ਆ, I think ਪੱਚੀ ਕਰੋੜ। ਉਸ ਤੋਂ ਬਾਅਦ ਤੁਸੀਂ ਕੋਈ ਪ੍ਰੋਜੈਕਸ਼ਨ ਰਿਪੋਰਟ ਦਿੰਦੇ ਹੋ ਵੀ ਆਹ ਵੀ ਪ੍ਰੋਜੈਕਟ ਹੈਗਾ ਜੀ, ਇਹ ਵੀ ਕਰਨ ਵਾਲਾ ਹੈਗਾ, ਉਹ ਪ੍ਰੋਜੈਕਸ਼ਨ ਰਿਪੋਰਟ ਜਾਂਦੀ ਹੈ ਤੇ ਉਹਦੇ ਆਧਾਰ ਤੇ ਵੀ ਸਟੇਟ ਗਵਰਨਮੈਂਟ ਪੰਜਾਹ ਪਰਸੈਂਟ ਤੇ ਸੈਂਟਰ ਗਵਰਨਮੈਂਟ ਪੰਜਾਹ ਪਰਸੈਂਟ ਉਹਦੇ ਪ੍ਰੋਜੈਕਟਾਂ ਦੇ ਆਧਾਰ ਤੇ ਫੰਡ ਰਿਲੀਜ਼ ਹੁੰਦੇ ਆ। ਲੇਕਿਨ ਇੱਥੇ ਦੇ ਕੋਈ ਇਹਨਾਂ ਨੇ ਫੰਡ ਜਿਹੜੇ ਸੀਗੇ ਉਹ ਜੇਬਾਂ 'ਚ ਭਰੇ ਆ, ਬਾਕੀ ਹੋਰ ਤੇ ਕਿਤੇ ਲੱਗੇ ਨਹੀਂ, ਦਿਖਦੇ ਨਹੀਂ ਜੀ, ਨਾ ਹੀ ਇਹਨੇ ਕੰਮ ਕੀਤਾ। ਮੈਂ ਉਹੀ ਗੱਲ ਕਹਿਆ, ਕੋਈ ਵੀ ਬੰਦਾ ਆ ਕੇ ਬਿੱਟੂ ਸਮਰਥਕ ਕੋਈ ਵੀ ਆ ਕੇ ਮੈਨੂੰ ਇੱਕ ਕੰਮ ਗਿਣਾ ਦੇ ਤੇ ਜੋ ਕਹੇਗਾ ਮੈਂ ਦਊਂ।
ਨਹੀਂ ਤੇ ਪਰ ਸੈਂਟਰ ਗੌਰਮੈਂਟ ਨੇ ਇਹਨਾਂ ਨੂੰ ਕਦੀ ਪੁੱਛਿਆ ਨਹੀਂ ਵੀ ਅਸੀਂ ਤੁਹਾਨੂੰ ਜਿਹੜਾ ਫੰਡ ਦਿੱਤਾ ਉਹ ਫੰਡ ਕਿੱਥੇ ਗਿਆ?
ਦੇਖੋ ਜੀ, ਉਹਦਾ ਨਾ ਹਿਸਾਬ ਇਹ ਇਹ ਇਹਨਾਂ ਨੇ ਹਿਸਾਬ ਦੇਣਾ ਹੁੰਦਾ, ਇਹਨਾਂ ਨੇ ਹਿਸਾਬ ਦੇਣਾ ਹੁੰਦਾ। ਹੁਣ ਸੈਂਟਰ ਕੀ ਹੈ ਕਿ ਆਡਿਟ ਕਈ ਵਾਰ ਨਹੀਂ ਕਰਦੀ, ਜਦੋਂ ਵਿਰੋਧ 'ਚ ਜਿੱਦਾਂ ਬੰਦਾ ਹੁੰਦਾ ਨਾ ਤਾਂ ਆਡਿਟ ਕੀਤਾ ਜਾਂਦਾ। ਆਡਿਟ 'ਚ ਕਰਪਸ਼ਨ ਮੈਂ ਹੁਣ ਸੀ ਬੀ I, E D ਮਗਰ ਪੈਂਦੀ ਹੈ ਨਾ, ਇਹਦੇ ਕਰਕੇ ਹੀ ਪੈਂਦੀ ਹੈ। ਤੇ ਇਹਨੂੰ ਵੀ ਕਿਤੇ ਡਰ ਹੋਣਾ ਕਿ ਮੈਂ ਦਸ ਸਾਲ ਦਾ ਕੰਮ ਤੇ ਕੀਤਾ ਨਹੀਂ, ਫੰਡ ਤੇ ਮੈਂ ਲੈ ਆਇਆ ਉੱਥੋਂ ਦੀ, ਉਹ ਫੰਡ ਕਿੱਥੇ ਗਏ, ਇਹਨੇ ਹਿਸਾਬ ਦਿੱਤਾ ਨਹੀਂ ਹੋਣਾ, ਉਹਦੇ ਕਰਕੇ ਇਹਨੂੰ ਇਹ ਵੀ ਡਰ ਹੋ ਸਕਦਾ, ਇਹ ਵੀ ਡਰ ਹੋ ਸਕਦਾ। ਹਾਂ,
ਈਡੀ ਦਾ ਜਾਂ ਸੀਬੀਆਈ ਦਾ ਇਹ ਡਰਾਂ ਤੋਂ ਬਾਅਦ ਵੀ ਇਹ ਬੰਦਾ ਇੱਥੇ ਤਾਂ ਆ ਗਿਆ।
ਬਿਲਕੁਲ ਬਿਲਕੁਲ, ਇਹ ਵੀ ਡਰ ਹੋ ਸਕਦਾ ਜੀ, ਇਹ ਉਹਦੇ ਕਰਕੇ ਵੀ ਜਾ ਸਕਦਾ। ਮੈਂ ਤੁਹਾਨੂੰ ਕਿਹਾ ਨਾ, ਝੋਲੀ ਅੱਡ ਕੇ ਲੈ ਕੇ ਆਇਆ, ਹੋਰ ਇਹਦੇ ਪੱਲੇ ਹੈ ਕੀ ਜੀ? ਇਹਦੇ ਪੱਲੇ ਕੀ ਹੈ ਜੀ? ਦੇਖੋ, ਪੰਜਾਹ ਸਾਲ ਹੋ ਗਏ ਕਾਂਗਰਸ ਦੇ ਖਾਂਦੇ, ਦਾਦਾ ਜੀ ਇਹਨਾਂ ਦੇ, ਇਹਦੀ ਭੂਆ, ਇਹਦਾ ਚਾਚਾ, ਇਹਦਾ ਤਾਇਆ, ਇਹਦਾ ਗੁਰਕੀਰਤ ਸਿੰਘ ਕੋਟਲੀ ਮੰਤਰੀ, ਆਪ mp, ਛੋਟਾ ਭਾਈ ਹਨੀ ਕੀ ਦਾ ਨਾਮ ਹੈ, ਉਹ ਡੀਐਸਪੀ। ਡੀਐਸਪੀ ਕਿਵੇਂ ਬਣ ਗਿਆ ਜੀ? ਕੈਪਟਨ ਅਮਰਿੰਦਰ ਸਿੰਘ ਦੇ ਕਿਹਦੇ ਦੇ ਦਇਆ ਦੇ ਆਧਾਰ ਤੇ ਦਇਆ ਕੀਤੀ ਜੀ ਉਹਦੇ ਤੇ, ਦਇਆ ਕਰਤੇ ਗਰੀਬ ਆਦਮੀ ਨੂੰ ਨਹੀਂ, ਪੰਜਾਬੀਆਂ ਨੂੰ, ਲੁਧਿਆਣਵੀ ਦੇ ਕਿਸੇ ਬੱਚੇ ਨੂੰ ਵੀ ਦਇਆ ਦੇ ਆਧਾਰ ਤੇ ਕਾਂਗਰਸ ਨੇ ਡੀਐਸਪੀ ਨਹੀਂ ਬਣਾਇਆ, ravneet singh bittu ਦਾ ਭਰਾ ਨੂੰ ਦਇਆ ਦੇ ਆਧਾਰ ਤੇ ਡੀਐਸਪੀ ਬਣਾਇਆ। ਪੰਜਾਹ ਸਾਲ ਕਾਂਗਰਸ ਪਾਰਟੀ ਦਾ ਖਾ ਕੇ ਜਿਹੜਾ ਬੰਦਾ ਉਹਦਾ ਨਹੀਂ ਹੋਇਆ ਤੇ bjp ਵਾਲਿਓ ਤੁਹਾਡਾ ਕਿਵੇਂ ਹੋ ਜੂਏ? ਇਹ ਖਿਆਲ ਰੱਖਿਓ, ਦਿਮਾਗ 'ਚ ਨੋਟ ਕਰਿਓ।
ਤੁਸੀਂ ਲੁਧਿਆਣਾ ਵਾਸੀਆਂ ਨੂੰ, ਲਾਸਟ ਸਟੇਜ ਤੇ ਆਪਾਂ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਪਣੇ ਇਲਾਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤੇ ਹੱਥ ਜੋੜ ਕੇ ਲੁਧਿਆਣਵੀ ਨੂੰ ਬੇਨਤੀ ਕਰਦਾ ਕਿ ਵੀ ਇੱਕ ਵਾਰ ਬੰਦਾ ਬੇਵਕੂਫ ਬਣ ਜਾਂਦਾ, ਦੋ ਵਾਰ ਵੀ ਬੇਵਕੂਫ ਬਣ ਜਾਂਦਾ, ਅਗਰ ਤੀਜੀ ਵਾਰ ਬੇਵਕੂਫ ਬਣਦਾ ਨਾ ਕੋਈ ਤਾਂ ਉਹਨੂੰ ਲੋਕ ਕਹਿੰਦੇ ਨੇ ਇਹ ਹੈ ਹੀ ਬੇਵਕੂਫ। ਤੇ ਅਸੀਂ ਬੇਵਕੂਫ ਨਹੀਂ ਹੈਗੇ। ਲੁਧਿਆਣਵੀ ਕੋਲੇ ਸਵਾਲ ਦਾ ਜਵਾਬ ਦੇਣ ਲਈ ਇਹ ਮੌਕਾ ਕਿ ਅਸੀਂ ਬੇਵਕੂਫ ਨਹੀਂ, ਅਸੀਂ ਪਾਸਾ ਪਲਟਦੇ ਵੀ ਹਾਂ। ਕੰਮ ਕਰੋਗੇ ਤੇ ਤੁਹਾਡੇ ਨਾਲ, ਨਹੀਂ ਕਰੋਗੇ ਤੇ ਬਾਹਰ ਚੱਕ ਕੇ ਮਾਰਾਂਗੇ। ਇਹ ਹੈ ਮੇਰੀ ਅਪੀਲ ਸਾਰੇ ਲੁਧਿਆਣਵੀ ਨੂੰ, ਖਾਸ ਕਰ ਕਿਸਾਨਾਂ ਭਾਈਆਂ ਨੂੰ, ਪਿੰਡਾਂ 'ਚ ਹਿੰਦੂ ਭਾਈਆਂ ਨੂੰ। ਇਹ ਖਿਆਲ ਰੱਖਿਓ, ਇਹ ਦਲ ਬਦਲੂ ਭਗੌੜਾ ਹੈ। ਭਗੌੜੇ ਨੂੰ ਪੰਜਾਬੀਆਂ ਨੇ ਵੋਟ ਨਹੀਂ ਪਾਈ। ਹਿੰਦੂ ਸਾਥੀਆਂ ਨੂੰ, ਹਿੰਦੂ ਨੌਜਵਾਨਾਂ ਨੂੰ, ਸਾਰਿਆਂ ਨੂੰ ਅਪੀਲ ਕਰਦਾ ਮੈਂ ਵੀ ਇਹ ਭਗੌੜੇ ਨੂੰ ਵੋਟ ਨਾ ਪਾਇਓ, ਨਹੀਂ ਤੇ ਖੋਖਲਾ ਕਰ ਦੂ ਲੁਧਿਆਣਾ ਨੂੰ, ਖੋਖਲਾ ਕਰ ਦੂ। ਮੋਦੀ ਜੀ ਦੇ ਨਾਮ ਤੇ ਕਿਸੇ ਨੂੰ ਵੀ ਆਪਾਂ ਵੋਟ ਨਹੀਂ ਪਾਵਾਂਗੇ। ਮੋਦੀ ਜੀ ਅੱਛਾ ਕੰਮ ਕਰ ਰਹੇ ਆ, ਠੀਕ ਕਰ ਰਹੇ ਆ, ਲੇਕਿਨ ਮੋਦੀ ਜੀ ਦੇ ਨਾਮ ਤੇ ਕੋਈ ਵੀ ਆਊਗਾ ਤਾਂ ਅਸੀਂ ਵੋਟ ਪਾ ਦਾਂਗੇ, ਇਹ ਕੰਮ ਨਹੀਂ ਹੋਣਾ, ਇਹ ਕੰਮ ਨਹੀਂ ਹੋਣਾ। ਮੋਦੀ ਜੀ ਨੂੰ ਵੋਟ ਦੇਣੀ ਹੈ ਤੇ ਮੋਦੀ ਜੀ ਆਪਣੀ ਪਾਰਟੀ ਦਾ ਕੋਈ ਕਾਰਜਕਰਤਾ ਲਿਆ ਕੇ ਖੜਾ ਕਰਨਗੇ, ਫਿਰ ਵੋਟ ਦੇਵਾਂਗੇ। ਤਨ ਵੀ ਦੇਵਾਂਗੇ, ਮਨ ਵੀ ਦੇਵਾਂਗੇ, ਧਨ ਵੀ ਦੇਵਾਂਗੇ, ਲੇਕਿਨ ਮੋਦੀ ਜੀ ਦੇ ਆਧਾਰ ਤੇ ਕਿਸੇ ਕੁੱਤੇ ਬਿੱਲੇ ਨੂੰ ਵੋਟ ਨਹੀਂ ਦੇਵਾਂਗੇ।
ਦੋਸਤੋ, ਪਬਲਿਕ ਦੇ ਵਿੱਚ ਕਿੰਨੀ ਕੁ ਜਾਗਰਤੀ ਆ ਚੁੱਕੀ ਆ, ਤੁਸੀਂ ਬਾਖੂਬੀ ਸੁਣਿਆ ਜਸਰਾਜ ਗਰੇਵਾਲ ਜੀ। ਦੋਸਤੋ, ਜਿਨ੍ਹਾਂ ਨੇ ਬੜੇ ਸਾਫ਼ ਸੁਥਰੇ ਕਲੀਅਰ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਮੋਦੀ ਜੀ ਨੂੰ ਸਲੂਟ ਹੈ, ਮੋਦੀ ਜੀ ਨੂੰ ਵੋਟ ਪਏਗੀ, ਲੇਕਿਨ ਅਗਰ ਮੋਦੀ ਜੀ ਆਂਢ ਗੁਆਂਢ ਤੋਂ ਇਧਰੋਂ ਉਧਰੋਂ ਕਿਸੇ ਨੂੰ ਵੀ ਲਿਆ ਕੇ ਖੜਾ ਕਰਨਗੇ ਤਾਂ ਸ਼ਾਇਦ ਉਹਨੂੰ ਵੋਟ ਨਹੀਂ ਪਏਗੀ। ਔਰ ravneet bittu ਜਿਹਨੂੰ ਕਾਂਗਰਸ ਦਾ ਭਗੌੜਾ ਤੱਕ ਕਹਿ ਦਿੱਤਾ, ਔਰ ਜਿਸ ਵਿਅਕਤੀ ਨੇ ਜਸਰਾਜ ਗਰੇਵਾਲ ਦਾ ਕਾਗਜ਼ੀ ਤੌਰ ਤੇ ਢਾਈ ਤਿੰਨ ਲੱਖ ਰੁਪਇਆ ਦੇਣਾ ਹੋਵੇ, mp ਕੋਟੇ 'ਚ ਐਡਵਰਟਾਈਜ਼ਮੈਂਟ ਕਰਵਾਈ ਹੋਵੇ। ਔਰ ਦੋਸਤੋ, ਜੋ ਕੁਝ ਤੁਸੀਂ ਸੁਣਿਆ ਜਸਰਾਜ ਗਰੇਵਾਲ ਜੀ ਦੀ ਜ਼ੁਬਾਨੀ ਸੁਣਿਆ, ਤੁਸੀਂ ਬਿੱਟੂ ਬਾਰੇ ਕੀ ਵਿਚਾਰ ਰੱਖਦੇ ਹੋ? ਤੁਹਾਨੂੰ ਜਸਰਾਜ ਗਰੇਵਾਲ ਦੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ? ਮੇਰਾ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ, ਮੈਨੂੰ ਜ਼ਰੂਰ ਦੱਸਿਓ। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.